ਅਕਾਲ ਪੁਰਖ ਵਾਹਿਗੁਰੂ ਨੇ ਸਵਾਮੀ ਮਹੇਸ਼ ਮੁਨੀ ਮਹਾਰਾਜ ਦੀ ਜੋ ਡਿਊਟੀ ਲਾਈ ਧਰਤੀ ਤੇ, ਇਹਦਾ ਕੀ ਕਾਰਨ ਸੀ? ਉਸ ਮੇਰੇ ਵਾਹਿਗੁਰੂ ਨੇ, ਮਾਲਕ ਨੇ ਪਾਪ ਤੇ ਪੁੰਨ ਦੋਏ ਰਚੇ ਐ। ਜੋੜਾ ਜੋੜਾ ਹੈ ਹਰ ਚੀਜ਼ ਦਾ, ਧਰਤੀ ਅਸਮਾਨ ਹੈ, ਜ਼ਿੰਦਗੀ ਤੇ ਮੌਤ ਹੈ, ਸ਼ੁਰੂ ਹੈ ਤੇ ਅਖੀਰ ਹੈ, ਪਤੀ ਹੈ ਤਾਂ ਪਤਨੀ ਹੈ, ਕਿਤੇ ਤੱਕ ਨਿਗਾਹ ਮਾਰੀ ਜਾਇਓ ਜੋੜਾ ਜੋੜਾ ਹੈ, ਕੱਲੀ ਕੋਈ ਵਸਤੂ ਨਹੀਂ ਹੈ ਸੰਸਾਰ ਤੇ। ਕੱਲਾ ਤਾਂ ਇੱਕ ਅਕਾਲ ਪੁਰਖ ਹੈ, ਉਹਦਾ ਕੋਈ ਪਤਾ ਨਹੀਂ, ਰੰਗ ਨਾ ਰੂਪ ਨਾ ਰੇਖ ਕਿਛ। ਇਹਦਾ ਕਾਰਨ ਹੈ ਜਦ ਧਰਤੀ ਉੱਤੇ ਪਾਪ ਫੈਲ ਜੇ, ਫੇਰ ਤਾਂ ਭੇਜਦਾ ਉਹ ਸੰਤਾਂ ਨੂੰ ਬਈ ਭਾਈ ਧਰਮ ਨੂੰ ਸਹਾਰਾ ਦੇਵੋ, ਪਾਪ ਨੂੰ ਕਮਜ਼ੋਰ ਕਰੋ। ਜੇ ਕਿਤੇ ਕੁਦਰਤੀ ਸ਼ਾਂਤੀ ਜ਼ਿਆਦਾ ਫੈਲ ਜੇ, ਫਿਰ ਰਾਖਸ਼ ਆਉਂਦੇ ਆ, ਹਰਨਾਕਸ਼ ਵਰਗੇ ਦੈਂਤ, ਉਹਨੇ ਟਕਰਾਅ ਕਰਨਾ। ਉਹਨੇ ਉਹ ਨਹੀਂ, ਜੇ ਭਲਾ ਟਕਰਾਅ ਨਾ ਕਰਦਾ, ਸਾਡੇ ਸਾਰਿਆਂ ਦੇ ਹਿਰਦੇ 'ਚ ਨਾਮ ਦੀ ਜੋਤ ਜਗਾ ਦਿੰਦਾ, ਪਾਪੀ ਇੱਥੇ ਫਿਰ ਕਿੱਥੇ ਆਉਣੇ ਸੀ? ਜੇ ਪਾਪੀ ਨਾ ਹੁੰਦੇ ਧਰਮੀ ਦੀ ਕਦਰ ਵੀ ਕੀ ਹੈ? ਫਿਰ ਤਾਂ ਸਾਰੀ ਇੱਕੋ ਜਿਹੇ ਹੈ। ਇੱਕ ਨੂੰ ਦੂਜੀ ਚੀਜ਼ ਸਿੱਧ ਕਰਦੀ ਹੈ। ਇਹ ਜਦ ਧਰਤੀ ਮਾਂ ਪਾਪਾਂ ਦੀ ਮਾਰੀ ਕੂਕਦੀ ਹੈ, ਫੇਰ ਇਹੋ ਜਿਹੇ ਜੋਗੀ ਆਉਂਦੇ ਨੇ ਸੰਤ ਮਹੇਸ਼ ਮੁਨੀ ਵਰਗੇ। ਐ ਸੁਣਿਆ ਕਹਿੰਦੇ ਇਹਨਾਂ ਦੇ ਮਾਤਾ ਪਿਤਾ, ਮਾਤਾ ਦਾ ਨਾਮ ਤਾਂ ਕਾਕੋ ਕੌਰ ਸੀ ਤੇ ਪਿਤਾ ਦਾ ਨਾਮ ਸੀ ਸੰਤ। ਸੰਤ ਤੇ ਮਾਤਾ ਕਾਕੋ ਦੋਨੋਂ ਹਰਿਦੁਆਰ ਚਲੇ ਗਏ। ਇੱਕ ਕੋਈ ਬ੍ਰਹਮ ਗਿਆਨੀ ਜੋਗੀ ਮਿਲਿਆ, ਉਹਨਾਂ ਨੇ ਇਹਨਾਂ ਦੇ ਮੱਥੇ ਦਾ ਸਿਤਾਰਾ ਦੇਖਿਆ। ਉਹ ਆਂਹਦਾ, ਭਾਈ ਤੁਹਾਡੀ ਸਟੇਜ ਬਹੁਤ ਉੱਚੀ ਹੈ, ਤੁਹਾਡੇ ਘਰੇ ਕਿਸੇ ਹਸਤੀ ਨੇ ਜਨਮ ਲੈਣਾ, ਤੁਹਾਡੀਆਂ ਇੱਕੀ ਕੁਲਾਂ ਸੱਚਖੰਡ ਜਾਣਗੀਆਂ, ਏਡੀ ਤੁਹਾਡੇ ਘਰੇ ਸ਼ਕਤੀ ਆਊਗੀ, ਪਰ ਤੁਸੀਂ ਇੱਕ ਕਿਰਪਾ ਕਰੋ, ਕਿਸੇ ਮਹਾਂਪੁਰਖ ਨੂੰ ਭੋਜਨ ਛਕਾਓ। ਇਹਨਾਂ ਦੇ ਮਨ 'ਚ ਆ ਗਿਆ ਵੀ ਐਦੂੰ ਵਧੀਆ ਮਹਾਂਪੁਰਖ ਕੌਣ ਹੈ, ਤਰਕਾਲਦਰਸ਼ੀ। ਬਾਬਾ ਜੀ ਤੁਸੀਂ ਉਹੀ ਭੋਗ ਲਾ ਲਓ। ਉਹ ਆਂਹਦਾ ਬਈ ਛਕਾ ਦਿਓ। ਉਹਨੇ ਛਕ ਕੇ ਭੋਜਨ ਫੇਰ ਵੀ ਕਿਹਾ ਬਈ ਮੇਰੀ ਗੱਲ ਯਾਦ ਰੱਖਿਓ, ਭੁੱਲਿਓ ਨਾ, ਤੁਹਾਡੇ ਘਰੇ ਇੱਕ ਸ਼ਕਤੀ ਆਵੇਗੀ। ਫੇਰ ਸੰਤ ਮਹੇਸ਼ ਮੁਨੀ ਜੀ ਦਾ ਅਵਤਾਰ ਆਇਆ। ਭਰਾ ਵੀ ਥੇ ਇਹਨਾਂ ਦੇ ਤਿੰਨ, ਪਰ ਇੱਕ ਕਮਾਲ ਦੀ ਗੱਲ ਇਹ ਦੇਖੀ, ਧਰਤੀ ਮਾਤਾ ਨੂੰ ਸਹਾਰਾ ਦੇਣ ਵਾਸਤੇ ਇਹ ਐਸੇ ਜਨਮ 'ਚ ਸੰਤ ਨਹੀਂ ਸੀ, ਕਈ ਜਨਮਾਂ ਦੀ ਬੰਦਗੀ ਹੁੰਦੀ ਹੈ ਤਾਂ ਸੰਤ ਪਦਵੀ ਮਿਲਦੀ ਹੈ। ਕਹਿੰਦੇ ਧੰਨੇ ਭਗਤ ਨੇ ਕਿਹਾ ਵਾਹਿਗੁਰੂ ਨੂੰ, ਕਹਿੰਦਾ ਤੂੰ ਇੰਨਾ ਤਪ ਕਰਕੇ ਮਿਲਦਾ ਤੇ ਮੈਨੂੰ ਤੂੰ ਮਿੰਟਾਂ 'ਚ ਮਿਲ ਗਿਆ, ਪੱਥਰ 'ਚੋਂ ਹੀ ਥਿਆ ਗਿਆ। ਵਾਹਿਗੁਰੂ ਕਹਿੰਦੇ ਅੱਖਾਂ ਬੰਦ ਕਰ। ਜਦ ਉਹਨੇ ਨੇਤਰ ਬੰਦ ਕਰੇ, ਉਹਨੂੰ ਸੱਤ ਖੱਲੜ ਪੁੱਠੇ ਲਟਕਦੇ ਦਿਖੇ ਦਰਖਤਾਂ ਨਾਲ। ਆਂਹਦੇ ਇੰਨੀ ਤਪੱਸਿਆ ਕੀਤੀ ਹੈ ਤੈਂ, ਇਹ ਤਾਂ ਆਖਰੀ ਸਟੇਜ ਸੀ ਤੇਰੀ। ਆਓ ਹੁਣ ਆਪਾਂ ਜਿਹੜੀ ਕਵਿਤਾ ਬੋਲਾਂਗੇ ਨਾ ਤੁਹਾਡੇ ਚਰਨਾਂ ਵਿੱਚ, ਬਈ ਇਹ ਜਿਹੜਾ ਕਲਯੁਗ ਦਾ ਰਥ ਸੀ, ਇਹਦਾ ਕੂੜ ਰਥਵਾਹੀ ਹੈ। ਝੰਡੂ ਕਹਿੰਦੇ ਵਿੱਚ ਉਹ ਜੋਤ ਉਤਰੀ ਜਿਹੜੀ ਕਲਯੁਗ ਦੇ ਥੰਮ ਭੰਨੇ ਤੇ ਧਰਮ ਨੂੰ ਬਹਾਲ ਕਰੇ, ਪਾਪ ਪੁੰਨ ਨੂੰ ਸੈਂਟਰ 'ਚ ਲਿਆਵੇ। ਉਹ ਤਾਕਤ ਨੇ ਜਨਮ ਲਿਆ। ਲੋ ਕਵਿਤਾ ਸੁਣ ਲਓ। ਝੰਡੂ ਕਿਆਂ ਵਿੱਚ ਉਤਰੀ ਇੱਕ ਜੋਤ ਇਲਾਹੀ, ਰੱਬੀ ਤਾਕਤ ਝੰਡੂ ਕਿਆਂ ਵਿੱਚ ਹੈ, ਇਉਂ ਅਵਤਾਰ ਆਈ ਸੀ।
ਹੋ ਓਮਕਾਰ ਅਕਾਲ ਪੁਰਖ ਨੇ ਚੋਜ ਵਿਖਾਇਆ, ਮਿਰਤ ਮੰਡਲ ਵਿੱਚ ਧਰਮ ਦਾ ਇੱਕ ਥੰਮ ਰਚਾਇਆ, ਮਿਰਤ ਮੰਡਲ ਵਿੱਚ ਧਰਮ ਦਾ ਇੱਕ ਥੰਮ ਰਚਾਇਆ।
ਹੋ ਲਿਆਇਆ ਪੁਰਖ ਅਕਾਲ ਤੋਂ ਸ਼ਕਤੀ ਮਨ ਚਾਹੀ, ਚੰਡੂ ਕਿਆਂ ਵਿੱਚ ਉਤਰੀ ਇੱਕ ਜੋਤੀ ਅਲਾਹੀ, ਚੰਡੂ ਕਿਆਂ ਵਿੱਚ ਉਤਰੀ ਇੱਕ ਜੋਤੀ ਅਲਾਹੀ।
ਹੋ ਪਾਪ ਧਰਮ ਦਾ ਜੰਗ ਹੈ ਮੁੱਢੋਂ ਟਕਰਾਉਂਦੇ, ਹਾਂ ਟਕਰਾਉਂਦੇ, ਧਰਮ ਉਭਾਰਨ ਕਾਰਨੇ ਫੇਰ ਜੋਗੀ ਆਉਂਦੇ, ਧਰਮ ਉਭਾਰਨ ਕਾਰਨੇ ਫੇਰ ਜੋਗੀ ਆਉਂਦੇ।
ਕਲ ਜੁਗ ਰਥ ਹੈ ਅਗਨ ਦਾ ਕੂੜੈ ਰਥਵਾਈ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤੀ ਅਲਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤੀ ਅਲਾਹੀ।
ਹੋ ਜਦ ਧਰਤੀ ਮਾਤਾ ਕੂਕਦੀ ਪਾਪਾਂ ਦੀ ਮਾਰੀ, ਫੇਰ ਹੋ ਜੇ ਆਮਦੇ ਜੱਗ ਪਰ ਉਪਕਾਰੀ, ਫੇਰ ਹੋ ਜੇ ਆਮਦੇ ਜੱਗ ਪਰ ਉਪਕਾਰੀ।
ਹੋ ਰਾਖਾ ਗਊ ਗਰੀਬ ਦਾ ਆ ਉਤਰਿਆ ਮਾਹੀ, ਉਤਰਿਆ ਮਾਹੀ, ਚੰਡੂ ਕਹਿ ਵਿੱਚ ਆ ਗਈ ਇੱਕ ਜੋਤੀ ਅਲਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤੀ ਅਲਾਹੀ।
ਹੋ ਪਿਤਾ ਸੰਤ ਸਿੰਘ ਸੰਤ ਸੀ, ਮਾਂ ਕਾਕੋ ਜਾਇਆ, ਦੋਹਾਂ ਨੇ ਇੱਕ ਧਰਮ ਦਾ ਇੱਕ ਦੀਪ ਜਗਾਇਆ। ਹੋ ਦੋਨਾਂ ਨੇ ਇੱਕ ਧਰਮ ਦਾ ਇੱਕ ਦੀਪ ਜਗਾਇਆ।
ਹੋ ਗਦਾ ਗਰੀਬੀ ਹੱਥ ਸੀ ਤੇ ਸੰਤ ਸਿਪਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤੀ ਅਲਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤੀ ਅਲਾਹੀ।
ਹੋ ਬਾਬਾ ਜੀ ਸ੍ਰੀ ਚੰਦ ਦੇ ਝੰਡੇ ਲਹਿਰਾਊ ਜੀ ਲਹਿਰਾਊ, ਇਸ ਉਦਾਸੀ ਪੰਥ ਨੂੰ ਚੰਦ ਚਾਰ ਲਗਾਊ, ਇਸ ਉਦਾਸੀ ਪੰਥ ਨੂੰ ਚੰਦ ਚਾਰ ਲਗਾਊ।
ਹੋ ਕੁਦਰਤ ਰਾਣੀ ਸੋਚਦੀ ਕਿੱਥੋਂ ਦਾ ਰਾਹੀ, ਹਾਂਜੀ ਰਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤ ਇਲਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤ ਇਲਾਹੀ।
ਹੋ ਦੇਵਤਿਆਂ ਦੀ ਜੱਗ ਤੇ ਇੱਕ ਮਹਿਫਲ ਲਾਉਣੀ, ਕਲਮ ਹੱਥ ਵਿੱਚ ਇਸ ਦੇ ਰੇਖਾਂ ਬਦਲਾਉਣੀ, ਕਲਮ ਹੱਥ ਵਿੱਚ ਇਸ ਦੇ ਰੇਖਾਂ ਬਦਲਾਉਣੀ।
ਹੋ ਨਜ਼ਰ ਪਾ ਕੇ ਲਿਖੂਗਾ ਨਾ ਕਾਗਜ਼ ਸ਼ਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤ ਇਲਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤ ਇਲਾਹੀ।
ਹੋ ਰਾਜ ਸ਼ਾਮ ਇਕਬਾਲ ਤੇ ਵੀ ਨਜ਼ਰਾਂ ਪਾਊ, ਸੇਵਕ ਦਾਸ ਬਰਾੜ ਨੂੰ ਚਰਨਾਂ ਨਾਲ ਲਾਊ। ਹੋ ਸੇਵਕ ਦਾਸ ਬਰਾੜ ਨੂੰ ਚਰਨਾਂ ਨਾਲ ਲਾਊ।
ਹੋ ਮੈਂ ਰੋਗ ਪਖੰਡ ਦੀ ਇਹ ਕਰੂ ਤਬਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤ ਇਲਾਹੀ, ਚੰਡੂ ਕਹਿ ਵਿੱਚ ਉਤਰੀ ਇੱਕ ਜੋਤ ਇਲਾਹੀ।